ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ, ਇਹ ਵੀਡੀਓ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਮੈਂ ਕਿਉਂ ਕਹਿ ਰਿਹਾ, ਆਓ ਸੰਗਤ ਜੀ ਦੱਸਦੇ ਹਾਂ ਤੁਹਾਨੂੰ ਪੂਰਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਕੋਠਾ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਵੱਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਤੇ ਗੁਰੂ ਸਾਹਿਬ ਨੇ ਕਿਹਾ, ਵੱਲਾ ਗੁਰੂ ਕਾ ਗੱਲਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਉਹ ਸਥਾਨ ਜਿਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸੋਲਾਂ ਸੌ ਚੌਂਤੀ ਈਸਵੀ ਵਿੱਚ ਅੰਮ੍ਰਿਤਸਰ ਸਾਹਿਬ ਛੱਡਣ ਧਰਮ ਪ੍ਰਚਾਰ ਕੇਂਦਰ ਲਈ ਕੀਰਤਪੁਰ ਸਾਹਿਬ ਬਣਾ ਲਿਆ ਸੀਗਾ। ਇਸ ਤੋਂ ਬਾਅਦ ਇੱਥੋਂ ਦਾ ਪ੍ਰਬੰਧ ਪ੍ਰਿਥੀ ਚੰਦ ਦੇ ਹੱਥਾਂ ਵਿੱਚ ਆ ਗਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸੋਲਾਂ ਸੌ ਚੌਂਹਠ ਈਸਵੀ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ ਨਾ, ਤੇ ਉਸ ਤੋਂ ਮਗਰੋਂ ਭਾਈ ਮੱਖਣ ਸ਼ਾਹ ਲੁਬਾਣਾ ਅਤੇ ਸਿੱਖ ਸੰਗਤਾਂ ਸਮੇਤ ਬਾਬਾ ਬਕਾਲਾ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਵਿਖੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਸਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਦੋਂ ਦਰਸ਼ਨਾਂ ਵਾਸਤੇ ਆਏ ਸਨ, ਉਸ ਸਮੇਂ ਇੱਥੋਂ ਦਾ ਪ੍ਰਬੰਧ ਜਿਹੜਾ ਸੀ ਨਾ, ਪ੍ਰਿਥੀ ਚੰਦ ਦੇ ਪੋਤਰੇ ਹਰੀਦਾਸ ਦੇ ਪਾਸ ਸੀਗਾ। ਹਰੀਦਾਸ ਨੇ ਆਪ ਤਾਂ ਗੁਰੂ ਜੀ ਦੀ ਸਵਾਗਤ ਲਈ ਬਹੁਤ ਸੇਵਾ ਕੀਤੀ, ਪਰ ਪੁਜਾਰੀਆਂ ਤੋਂ ਗੁਰੂ ਜੀ ਦਾ ਵਿਰੋਧ ਕਰਨਾ ਜਾਰੀ ਕੀਤਾ। ਪੁਜਾਰੀਆਂ ਨੇ ਹਰਿਮੰਦਰ ਸਾਹਿਬ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਬੰਦ ਕਰ ਦਿੱਤੇ। ਗੁਰੂ ਜੀ ਨੇ ਪੁਜਾਰੀਆਂ ਦੀ ਅਸਲੀਅਤ ਨੂੰ ਜੱਗ ਜ਼ਾਹਿਰ ਕਰਦਿਆਂ ਇਹ ਬਚਨ ਕੀਤਾ, ਨਹੀਂ ਮਸੰਦ ਤੁਮ ਅੰਮ੍ਰਿਤਸਰੀਏ, ਵੀ ਤੁਸੀਂ ਜਿਹੜੇ ਅੰਮ੍ਰਿਤਸਰੀ ਹੋ ਮਸੰਦ ਨਹੀਂ ਹੋ। ਤ੍ਰਿਸ਼ਨਾਗਨੀ ਤੇ ਅੰਦਰ ਸੜੀਏ, ਵੀ ਤੁਸੀਂ ਅੰਦਰ ਸੜੀਏ ਜੇ। ਵਾਹਿਗੁਰੂ ਵਾਹਿਗੁਰੂ। ਇਹ ਬਚਨ ਕੇਵਲ ਸਵਾਰਥੀ ਮਸੰਦਾਂ ਲਈ ਵਰਤਿਆ ਸੀ, ਨਾ ਕਿ ਸਾਰੇ ਸ਼ਹਿਰ ਵਾਸੀਆਂ ਦੇ ਲਈ ਵਰਤਿਆ ਗਿਆ ਸੀਗਾ। ਗੁਰੂ ਜੀ ਬਾਹਰੋਂ ਹੀ ਮਸਤਕ ਝੁਕਾ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਜੇ ਪਾਸੇ ਇੱਕ ਬੇਰੀ ਹੇਠ ਬੈਠ ਕੇ, ਜਿੱਥੇ ਗੁਰਦੁਆਰਾ ਥੜਾ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਥੜਾ ਸਾਹਿਬ ਤੋਂ ਉੱਠ ਕੇ ਗੁਰੂ ਸਾਹਿਬ ਜੀ ਦਮਦਮਾ ਸਾਹਿਬ ਹੁੰਦੇ ਹੋਏ ਵੱਲਾ ਪਿੰਡ ਆ ਗਏ ਸਨ। ਇੱਥੇ ਆ ਕੇ ਇੱਕ ਜ਼ਿਮੀਂਦਾਰ ਮਾਤਾ ਹਰੇ ਇੱਥੇ ਆ ਕੇ ਇੱਕ ਜ਼ਿਮੀਂਦਾਰ ਮਾਤਾ ਹਰੋ ਜੀ ਦੇ ਖੇਤਾਂ ਵਿੱਚ ਆ ਬਿਰਾਜੇ ਸਨ, ਜਿੱਥੇ ਗੁਰਦੁਆਰਾ ਗੁਰਿਆਣਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਹੀ ਮਾਤਾ ਜੀ ਹਰੋ ਜੀ ਨੇ ਗੁਰੂ ਜੀ ਨੂੰ ਆਪਣੇ ਘਰ ਵਿਖੇ ਆਉਣ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮਾਤਾ ਹਰੋ ਜੀ ਦੇ ਘਰ ਕੱਚੇ ਕੋਠੇ ਵਿੱਚ ਆ ਕੇ ਚਰਨ ਪਾਏ ਸਨ, ਜਿੱਥੇ ਗੁਰਦੁਆਰਾ ਕੋਠਾ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਨੂੰ ਦਰਸ਼ਨ ਦਾਰੇ ਕਰਵਾ ਰਹੇ ਹਾਂ। ਮਾਤਾ ਹਰੋ ਜੀ ਦੇ ਪ੍ਰੇਮ ਭਾਵ ਅਤੇ ਪੂਰਨ ਸ਼ਰਧਾ ਨਾਲ ਕੀਤੀ ਸੇਵਾ ਸਦਕਾ ਇਸ ਧਰਤੀ ਨੂੰ ਭਾਗ ਲੱਗੇ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਸਤਿਗੁਰੂ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰੂ ਦੇਖਿਆ ਜਾਏ। ਵਾਹਿਗੁਰੂ। ਇਧਰ ਜਦੋਂ ਸ਼ਹਿਰ ਵਾਸੀਆਂ ਨੂੰ ਪੁਜਾਰੀਆਂ ਦੀ ਇਸ ਮਨਮਤ ਦਾ ਪਤਾ ਲੱਗਾ ਤਾਂ ਸਿੱਖ ਸੰਗਤਾਂ ਵਹੀਰਾਂ ਕੱਤ ਕੇ ਵੱਲੇ ਆ ਗਈਆਂ ਸਨ ਤੇ ਮਾਈਆਂ ਵੱਲੋਂ ਹੱਥ ਜੋੜ ਪੁਜਾਰੀਆਂ ਵੱਲੋਂ ਕੀਤੀ ਹੋਈ ਕੁਤਾਹੀ ਦੀ ਮਾਫੀ ਮੰਗੀ ਤੇ ਬੇਨਤੀ ਕੀਤੀ ਕਿ ਪੁਜਾਰੀਆਂ ਮਸੰਦਾਂ ਪ੍ਰਤੀ ਜੋ ਆਪ ਜੀ ਨੇ ਬਚਨ ਕੀਤੇ ਹਨ ਸੋ ਖਿਮਾ ਕਰ ਦਿਓ। ਸੰਗਤ ਦੀ ਬੇਨਤੀ ਅਤੇ ਸ਼ਰਧਾ ਭਾਵਨਾ ਭਗਤੀ ਵਿੱਚ ਭਿੱਜੀਆਂ ਮਾਈਆਂ ਦੀ ਪ੍ਰੇਮ ਭਗਤੀ ਤੋਂ ਪ੍ਰਸੰਨ ਹੋ ਕੇ ਗੁਰੂ ਜੀ ਨੇ ਅਸੀਸ ਦਿੱਤੀ। ਵੱਲਾ ਗੁਰੂ ਕਾ ਗੱਲਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਇੱਥੇ ਮਾਈ ਹਰੋ ਜੀ ਦਾ ਕੋਠਾ ਗੁਰੂ ਜੀ ਦੇ ਚਰਨ ਸਪਰਸ਼ ਕੇ ਕੋਠਾ ਸਾਹਿਬ ਹੋ ਗਿਆ। ਉੱਥੇ ਇਹ ਨਗਰ ਵੱਲਾ ਇਬਾਦਤ ਤੋਂ ਸ਼ਹਾਦਤ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਦੁਆਰਾ ਸੋ ਥਾਨ ਸੁਹਾਵਾ ਦਾ ਮਤਬਾ ਹਾਸਲ ਕਰ ਗਿਆ। ਸਤਾਰਾਂ ਦਿਨ ਆਪ ਜੀ ਵੱਲਾ ਵਿਖੇ ਰਹੇ ਤੇ ਉਸ ਤੋਂ ਮਗਰੋਂ ਤਰਨ ਤਾਰਨ ਖਡੂਰ ਸਾਹਿਬ ਗੋਇੰਦਵਾਲ ਵਿਖੇ ਚਲੇ ਗਏ ਸਨ। ਸੋ ਗੁਰੂ ਆਮਦ ਦੀਆਂ ਖੁਸ਼ੀਆਂ ਵਿੱਚ ਮਾਘ ਦੀ ਪੂਰਨਮਾਸੀ ਹਰ ਸਾਲ ਇੱਥੇ ਪਹਾੜੀ ਜੋੜ ਮੇਲਾ ਮਨਾਇਆ ਜਾਂਦਾ। ਆਜੋ ਹੁਣ ਤੁਹਾਨੂੰ ਕੁਛ ਦਿਖਾਉਣੇ ਆ ਮੇਲੇ ਦੀ ਝਲਕ, ਕਿੱਦਾਂ ਪੰਘੂੜੇ ਚੱਲ ਰਹੇ ਆ, ਝੂਲੇ ਝੂਲ ਰਹੇ ਆ ਨੌਜਵਾਨ ਬੱਚੇ ਬੱਚੀਆਂ ਤੇ ਸਾਰੇ ਇੰਜੋਏ ਕਰ ਰਹੇ ਨੇ ਮੇਲੇ ਦਾ ਜੀ ਖੂਬ। ਤੇ ਜੋ ਵੀ ਸੰਗਤਾਂ ਨੇ ਹਾਲੇ ਤੱਕ ਇੱਥੇ ਹਾਜ਼ਰੀ ਨਹੀਂ ਭਰੀ ਮੇਲੇ ਦੇ ਵਿੱਚ ਗੁਰਦੁਆਰਾ ਕੋਠਾ ਸਾਹਿਬ ਵੱਲਾ ਜ਼ਿਲ੍ਹਾ ਅੰਮ੍ਰਿਤਸਰ ਵਿੱਚ, ਤੇ ਜਰੂਰ ਦਰਸ਼ਨ ਦਿਦਾਰੇ ਕਰਕੇ ਜਾਇਓ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਵੀਡੀਓ ਆਪ ਜੀ ਨੂੰ ਪਸੰਦ ਆਵੇਗੀ। ਜੇਕਰ ਪਸੰਦ ਆਏ ਜਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।